ਭਾਰਤ ਪਾਕਿਸਤਾਨ ਵਿਚਕਾਰ ਅੱਤਵਾਦ ਦੀ ਲੜਾਈ ਨੂੰ ਲੈ ਕੇ ਸਰਹੱਦੀ ਪਿੰਡਾਂ ਵਿੱਚ ਪੰਜਾਬ ਦੇ ਲੋਕਾਂ ਦਾ ਕੀ ਹਾਲ ਹੈ। ਜਦ ਸਰਹੱਦੀ ਪਿੰਡਾਂ ਵਿੱਚ ਇਸ ਸਬੰਧ ਨਾਲ ਦੌਰਾ ਕੀਤਾ ਗਿਆ ਤਾਂ ਪਿੰਡਾਂ ਦੇ ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਪਿੰਡ ਖਾਲੀ ਕਰਨ ਦੀ ਹਦਾਇਤ ਨਹੀਂ ਦਿੱਤੀ ਗਈ ਹੈ, ਇਸ ਲਈ ਉਹ ਪਿੰਡ ਖਾਲੀ ਨਹੀਂ ਕਰਨਗੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਵੀ ਹਦਾਇਤਾਂ ਦਿੱਤੀਆਂ ਜਾਂਦੀਆਂ ਹਨ, ਚਾਹੇ ਉਹ ਬਲੈਕਆਊਟ ਦੀ ਹਦਾਇਤ ਹੈ, ਚਾਹੇ ਉਹ ਬਾਜ਼ਾਰ ਬੰਦ ਕਰਨ ਦੀ ਹਦਾਇਤ ਹੈ, ਚਾਹੇ ਉਹ ਵਿਆਹ ਸ਼ਾਦੀਆਂ ਵਿੱਚ ਢੋਲ ਡੀਜੇ ਨਾ ਵਜਾਉਣ ਦੀ ਹਦਾਇਤ ਹੈ ਅਤੇ ਆਤਿਸ਼ਬਾਜ਼ੀ ਨਾ ਕਰਨ ਦੀ ਹਦਾਇਤ ਹੈ, ਉਹ ਸਭ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਦੀ ਪਾਲਣਾ ਕਰਨਗੇ ਅਤੇ ਦੇਸ਼ ਦੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਉੱਥੇ ਹੀ ਸਰਹੱਦੀ ਪਿੰਡ ਵਾਸੀਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਮਾਹੌਲ ਹੈ ਇਸ ਵੇਲੇ ਪਿੰਡ ਦਾ ਔਰ ਪਿੰਡ ਨੂੰ ਪ੍ਰਸ਼ਾਸਨ ਵੱਲੋਂ ਕੋਈ ਹਦਾਇਤ ਕੀਤੀ ਗਈ ਆ? ਪਿੰਡ ਦੇ ਵਿੱਚ ਕਿਹੋ ਜਿਹੇ ਹਾਲਾਤ ਚੱਲ ਰਹੇ ਆ?
ਪ੍ਰਸ਼ਾਸਨ ਵੱਲੋਂ ਸਾਡੇ ਪਿੰਡ ਨੂੰ ਕੋਈ ਹਦਾਇਤ ਨਹੀਂ ਗੀ ਜੀ।
ਜੀ।
ਪਿੰਡ ਕੋ ਖਾਲੀ ਕਰਨ ਦਾ ਜਾਂ ਕਿਸੇ ਤਰ੍ਹਾਂ ਨਹੀਂ, ਪ੍ਰਸ਼ਾਸਨ ਨੇ ਬਸ ਬਲੈਕ ਆਊਟ ਕਰਨ ਦਾ ਕਿਹਾ, ਜਿਸ ਲਈ ਪਿੰਡ ਸਾਰਾ ਪੂਰਾ ਸਹਿਯੋਗ ਦੇ ਰਿਹਾ ਜੀ।
ਠੀਕ ਹੈ।
ਪਰ ਪਿੰਡ ਵੈਸੇ ਸਹਿਮਿਆ ਹੋਇਆ ਜੰਗ ਦੇ ਮਾਹੌਲ ਤੋਂ, ਜਿਸ ਕਾਰਨ ਪਿੰਡ ਦੇ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਪਿੱਛੇ ਸਾਰੇ ਪਿੱਛੇ ਜਾਣਾ ਸ਼ੁਰੂ ਹੋ ਜਾਂਦੇ।
ਠੀਕ ਹੈ। ਜੀ। ਪਿੰਡ ਦੇ ਇੱਥੇ ਫਿਰ ਰਾਤ ਨੂੰ ਹੁੰਦਾ ਪਿੰਡ ਦੇ ਵਿੱਚ ਕੋਈ ਮੌਜੂਦ?
ਕੁਛ ਕੁਛ ਬੱਚੇ, ਬਜ਼ੁਰਗ, ਲੇਡੀਜ਼ ਸਾਰੇ ਪਿੱਛੇ ਕਰ ਦਿੰਦੇ ਆ।
ਹੂੰ ਹੂੰ
ਹਰ ਘਰ ਪ੍ਰਤੀ ਇੱਕ ਇੱਕ ਬੰਦਾ ਜਾਂ ਕੁਛ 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 ਬੰਦੇ ਹੁੰਦੇ ਆ।
ਲਾਈਟ ਵਗੈਰਾ ਰਾਤ ਨੂੰ ਕੋਈ
ਪਿੰਡ ਦੀ ਵੋਟ ਆ ਵਿੱਚੋਂ ਤਿੰਨ ਚਾਰ ਸੌ ਬੰਦਾ ਇੱਥੇ ਮੌਜੂਦ ਹੁੰਦਾ।
ਠੀਕ ਹੈ। ਰਾਤ ਨੂੰ ਕੋਈ ਲਾਈਟ ਵਗੈਰਾ?
ਲਾਈਟ ਬਲੈਕ ਆਊਟ ਕਰ ਦਿੰਦੇ ਆ ਜੀ ਸਭ ਛੇ ਵਜੇ ਤੋਂ ਬਾਅਦ। ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਿਹਾ ਪਿੰਡ ਸਾਡਾ।
ਠੀਕ ਹੈ। ਕੋਈ ਡੰਗਰ ਵਗੈਰਾ ਜਿਹੜੇ ਹੈਗੇ ਲੋਕਾਂ ਵੱਲੋਂ ਇੱਥੋਂ ਲੈ ਜਾ ਰਹੇ ਚੁੱਕੇ ਆ ਕਿ?
ਦੇਖੋ ਜੀ, ਸਹਿਮ ਦਾ ਮਾਹੌਲ ਆ, ਪਿੱਛੇ ਹਰ ਕੋਈ ਆਪਦਾ ਆਪਦੇ ਆਪ ਨੂੰ ਸੇਵ ਤਾਂ ਕਰਦਾ ਹੀ ਹੈ, ਡਿਫੈਂਸ ਤੋਂ ਪਿੱਛੇ ਹੀ ਹਟਦੇ ਆ ਸਾਰੇ। ਘਰ ਦਾ ਸਮਾਨ ਜਾਂ ਜ਼ਰੂਰੀ ਵਸਤੂਆਂ, ਸੰਦ ਕੋਈ ਵੀ ਆਪਦਾ ਤੇ ਪਿੱਛੇ ਲੈ ਕੇ ਜਾ ਰਹੇ ਆ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।